ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਕਈ ਗਰੰਟੀਆਂ ਦਿੱਤੀਆਂ ਸਨ। ਇਹਨਾਂ ਦੇ ਵਿੱਚੋਂ ਸਰਕਾਰ ਦਾ ਦਾਅਵਾ ਹੈ ਕਿ ਬਹੁਤ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਜਾ ਚੁੱਕੀਆਂ ਨੇ। ਜਦੋਂ ਹੁਣ ਲੋਕ ਸਭਾ ਚੋਣਾਂ ਦਾ ਸਮਾਂ ਹੈ, ਅਜਿਹੇ 'ਚ ਸਰਕਾਰ ਭਰੋਸਾ ਦੇ ਰਹੀ ਹੈ ਕਿ ਬਾਕੀ ਗਰੰਟੀਆਂ ਵੀ ਪੂਰੀਆਂ ਕੀਤੀਆਂ ਜਾਣਗੀਆਂ। ਆਖਿਰ ਕਦੋਂ? ਪਾਰਟੀ ਦੇ ਬੁਲਾਰੇ ਅਤੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਤੋਂ ਜਾਣਦੇ ਹਾਂ। ਮਾਨ ਸਰਕਾਰ ਸਾਲ ਦੋ ਹਜ਼ਾਰ ਸਤਾਈ ਤੱਕ ਤਮਾਮ ਗਰੰਟੀਆਂ ਪੂਰੀਆਂ ਕਰ ਦੇਵੇਗੀ, ਇਹ ਕਹਿਣਾ ਹੈ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਦਾ। ਦਰਅਸਲ ਮੁੱਖ ਮੰਤਰੀ Bhagwant Mann ਲਗਾਤਾਰ ਹਲਕਾ ਵਾਈਜ਼ ਆਪਣੇ ਉਮੀਦਵਾਰਾਂ ਅਤੇ ਸਥਾਨਕ ਲੀਡਰਸ਼ਿਪ ਨਾਲ ਬੈਠਕਾਂ ਕਰ ਰਹੇ ਨੇ। ਅਜਿਹੇ 'ਚ ਸ਼ੁੱਕਰਵਾਰ ਨੂੰ ਸੀਐਮ ਮਾਨ ਨੇ ਚੰਡੀਗੜ੍ਹ 'ਚ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੀ ਲੀਡਰਸ਼ਿਪ ਨਾਲ ਮੀਟਿੰਗ ਕੀਤੀ। ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਆਪਣੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਨੂੰ ਉਮੀਦਵਾਰ ਬਣਾਇਆ ਹੈ। ਇਥੋਂ ਸਿਰਫ ਹਾਲੇ ਆਪ ਨੇ ਹੀ ਉਮੀਦਵਾਰ ਦਾ ਐਲਾਨ ਕੀਤਾ ਹੈ। ਬੀਜੇਪੀ, ਕਾਂਗਰਸ ਅਤੇ ਅਕਾਲੀ ਦਲ ਦੇ ਉਮੀਦਵਾਰਾਂ ਦੀ ਉਡੀਕ ਕੀਤੀ ਜਾ ਰਹੀ ਹੈ। ਆਪ ਉਮੀਦਵਾਰ ਨੇ ਕਿਹਾ ਕਿ ਉਹ ਸਰਕਾਰ ਦੇ ਕੰਮਾਂ ਤੇ ਵੋਟ ਮੰਗਣਗੇ।
ਅੱਜ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਲੈ ਕੇ ਆਉਣ ਵਾਲੀਆਂ ਚੋਣਾਂ ਦੇ ਸੰਬੰਧ 'ਚ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਮੀਟਿੰਗ ਕੀਤੀ ਹੈ, ਜਿਹਦੇ 'ਚ ਸਾਡੇ ਸਤਿਕਾਰਯੋਗ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਜੀ ਰੋੜੀ ਸਾਹਿਬ, ਪੰਜਾਬ ਕੈਬਨਿਟ ਦੇ ਵਜ਼ੀਰ ਬੀਬਾ ਅਨਮੋਲ ਗਗਨ ਮਾਨ ਜੀ, ਪੰਜਾਬ ਕੈਬਨਿਟ ਦੇ ਵਜ਼ੀਰ ਹਰਜੋਤ ਬੈਂਸ ਜੀ, ਮੋਹਾਲੀ ਤੋਂ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ Charanjit Singh Channi ਜੀ, ਰੋਪੜ ਤੋਂ ਐਮਐਲਏ ਐਡਵੋਕੇਟ ਦਿਨੇਸ਼ ਚੱਡਾ ਜੀ, ਬਲਾਚੌਰ ਤੋਂ ਐਮਐਲਏ ਭੈਣ ਜੀ ਸੰਤੋਸ਼ ਕਟਾਰੀਆ ਜੀ, ਸਾਡੇ ਦੋਨੋਂ ਹੀ ਸਤਿਕਾਰਯੋਗ ਹਲਕਾ ਇੰਚਾਰਜ ਬੰਗਾ ਤੋਂ ਕੁਲਜੀਤ ਸਰਹਾਲ ਜੀ ਅਤੇ ਨਵਾਂ ਸ਼ਹਿਰ ਤੋਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਸਾਰਿਆਂ ਦੇ ਨਾਲ ਮਾਣਯੋਗ ਮੁੱਖ ਮੰਤਰੀ ਜੀ ਨੇ ਗਾਈਡ ਕੀਤਾ, ਮਾਰਗਦਰਸ਼ਕ ਮਾਰਗਦਰਸ਼ਨ ਕੀਤਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ 'ਚ, ਜਿਹਦੇ 'ਚ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨਾਲ ਜਿੱਤੂਗੀ ਔਰ ਪਿਛਲੇ ਦੋ ਸਾਲਾਂ 'ਚ ਮਾਣਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਜਿਹੜੇ ਪੰਜਾਬ ਪੱਖੀ ਕੰਮ ਹੋਏ ਆ, ਚਾਹੇ ਲੋਕਾਂ ਨੂੰ ਬਿਜਲੀ ਫ੍ਰੀ ਦੀ ਗੱਲ ਹੈ, ਚਾਹੇ ਬਿਨਾਂ ਸਿਫਾਰਿਸ਼ ਤੋਂ ਓਨਲੀ ਮੈਰਿਟ ਤੇ ਨੌਕਰੀਆਂ ਨੌਜਵਾਨਾਂ ਨੂੰ ਦੇਣ ਦੀ ਗੱਲ ਹੈ, ਚਾਹੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ, ਚਾਹੇ ਮਾਫੀਆ ਰਾਜ ਖਤਮ ਕਰਨ ਦੀ ਗੱਲ ਹੈ, ਚਾਹੇ ਪਿੰਡਾਂ 'ਚ ਖਾਸ ਕਰ ਗਰੀਬਾਂ ਲਈ ਮੁਹੱਲਾ ਕਲੀਨਿਕ ਬਣਾਏ, ਜਿਹੜੇ ਐਜੂਕੇਸ਼ਨ ਸਿਸਟਮ ਨੂੰ ਜਿਹੜਾ ਰਿਫਾਰਮ ਕੀਤਾ ਹੈ ਮਾਨ ਸਾਹਿਬ ਦੀ ਸਰਕਾਰ ਨੇ, ਇਸ ਤਰ੍ਹਾਂ ਦੇ ਤਮਾਮ ਪੋਜ਼ਿਟਿਵ ਔਰ ਕੰਸਟਰਕਟਿਵ ਜਿਹੜੇ ਫੈਸਲੇ ਦੋ ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਲਏ ਆ। ਮੁੱਖ ਮੰਤਰੀ ਜੀ ਵੱਲੋਂ ਹਦਾਇਤਾਂ ਹੈ ਕਿ ਘਰ ਘਰ ਤੱਕ ਅਸੀਂ ਹਰੇਕ ਪਰਿਵਾਰ ਤੱਕ, ਹਰੇਕ ਘਰ ਤੱਕ ਇਹ ਸਾਰਾ ਕੰਮਾਂ ਦਾ ਵੇਰਵਾ ਲੈ ਕੇ ਜਾਵਾਂਗੇ ਔਰ ਪਾਵਨ ਤੇ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਇਸ ਪੋਜ਼ਿਟਿਵ ਏਜੰਡੇ ਤੇ ਸਾਨੂੰ ਲੋਕਾਂ ਦਾ ਸਮਰਥਨ ਮਿਲੂਗਾ, ਸਪੋਰਟ ਮਿਲੂਗਾ ਔਰ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 'ਚ ਵੱਡੇ ਮਾਰਜਨ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਵੀ ਜਿੱਤੂਗੀ। ਸੋ ਇਹੀ ਮੇਨ ਏਜੰਡਾ ਸੀਗਾ ਅੱਜ ਦਾ। ਮੁੱਖ ਮੰਤਰੀ ਜੀ ਵੱਲੋਂ ਖਾਸ ਤੌਰ ਤੇ ਹਦਾਇਤਾਂ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ ਦੋ ਸਾਲਾਂ 'ਚ ਜਿਸ ਤਰੀਕੇ ਨਾਲ ਲੋਕ ਹਿੱਤ ਲਈ ਫੈਸਲੇ ਲਏ ਔਰ ਕੰਕਰੀਟ ਗਰਾਊਂਡ ਤੇ ਦਿਖਾਈ ਦੇ ਰਹੇ ਆ, ਇਸ ਏਜੰਡੇ ਨੂੰ ਆਮ ਆਦਮੀ ਪਾਰਟੀ ਅੱਗੇ ਵਧਾਉਂਦੀ ਰਹੂਗੀ ਔਰ ਜੋ ਅਸੀਂ ਗਰੰਟੀਆਂ ਦਿੱਤੀਆਂ ਸੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਚੋਣਾਂ ਦੇ ਟਾਈਮ, ਉਹ ਇੱਕ ਇੱਕ ਗਰੰਟੀ ਦੋ ਹਜ਼ਾਰ ਸਤਾਈ ਤੱਕ ਪੂਰੀ ਕਰਾਂਗੇ। ਨਾਲ ਨਾਲ ਡੈਫੀਨੇਟਲੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਚਾਹੇ ਉਹ ਟੂਰਿਜ਼ਮ ਦੀ ਗੱਲ ਹੋਵੇ, ਚਾਹੇ ਸਪੋਰਟਸ ਇਨਫਰਾਸਟ੍ਰਕਚਰ ਦੀ ਗੱਲ ਹੋਵੇ, ਚਾਹੇ ਪੁਆਧ ਏਰੀਏ 'ਚ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਇਸ ਤੋਂ ਵੀ ਇਲਾਵਾ ਜਿਹੜੇ ਤਮਾਮ ਲੋਕਾਂ ਦੇ ਮੁੱਦੇ ਆ ਉਹ ਦੇਸ਼ ਦੀ ਪਾਰਲੀਮੈਂਟ 'ਚ ਵੀ ਜਾਣਗੇ ਔਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ 'ਚ ਫੁੱਲਫਿਲ ਕਰੂਗੀ।